ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਸਮਰਾਲਾ, ਗਿੱਲ ਐਂਡ ਕਲੇਰ ਫਾਰਮ ਤੇ। ਤੁਹਾਨੂੰ ਪਤਾ ਹੀ ਆ, ਆਪਾਂ ਪਹਿਲਾਂ ਵੀ ਇੱਥੇ ਵਾਹਵਾ ਵੀਡੀਓ ਬਣਾਈਆਂ ਨੇ, ਜੋ ਕਿ ਸੈਕੰਡ ਹੈਂਡ ਟਰੈਕਟਰਾਂ ਦਾ ਕੰਮ ਕਰਦੇ ਨੇ। ਇੱਥੇ ਵਾਹਵਾ ਹੀ ਨਵੇਂ ਨਵੇਂ Tractor ਆਏ ਹੋਏ ਆ, 400-500 ਘੰਟਾ ਚੱਲੇ ਹੋਏ Tractor ਖੜੇ ਆ। ਆਪਾਂ ਭਾਗ 2 ਤਾਂ ਬਣਾ ਲਏ ਤੇ ਤੀਜਾ ਭਾਗ ਬਣਾਉਣ ਲੱਗੇ ਆ। ਬਾਈ ਆਪਣਾ ਲੱਕੀ ਬਾਹਰੇ ਗਿਆ ਹੋਇਆ, ਸੌਦਾ ਕਰਦੇ ਨੇ ਟਰੈਕਟਰਾਂ ਦਾ, ਟੀਮ ਆਈ ਹੋਈ ਆ, ਬੰਦੇ ਆਏ ਹੋਏ ਨੇ, ਉਹਨੂੰ ਆ ਜਾਣ ਦੋ ਤੇ ਆਪਾਂ ਟਰੈਕਟਰਾਂ ਤੁਹਾਨੂੰ ਦਿਖਾਉਣੇ ਆ। ਤੇ ਨਾਲੇ ਟਰੈਕਟਰਾਂ ਦੀ ਵੀਡੀਓ ਆਪਣੀ ਫੁੱਲ ਦੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗਦਾ ਤੇ ਟਰੈਕਟਰਾਂ ਦੀ ਕਿੱਦਾਂ ਦੀ ਕੰਡੀਸ਼ਨ ਆ, ਕਿੱਦਾਂ ਟਾਇਰਾਂ ਦੀ ਕੰਡੀਸ਼ਨ ਆ, ਕਿੱਦਾਂ ਇੰਜਣ ਦੀ ਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਵੈਸੇ ਤਾਂ ਇਹਨਾਂ ਦੇ ਇੰਜਣ ਗੇਅਰ ਦੇ Tractor ਸਾਰੇ ਹੀ ਓਕੇ ਹੁੰਦੇ ਨੇ, ਕੋਈ Tractor ਇਦਾਂ ਦਾ ਲੈ ਕੇ ਨਹੀਂ ਆਉਂਦੇ ਇਹ। ਤੇ ਨਾਲੇ ਤੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਆ ਕਰੋ। ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ 10,000 ਦਾ ਡਿਸਕਾਊਂਟ, ਤੇ ਆਪਣੀ ਫੁੱਲ ਵੀਡੀਓ ਵਾਚ ਕਰਿਆ ਕਰੋ। ਤੇ ਇੱਧਰ ਖੜਾ ਜੌਂਡੀਅਰ, ਇਹਦਾ ਨਵਾਂ ਹੀ ਖੜਾ, ਕਾਗਜ਼ ਵੀ ਨਹੀਂ ਉਤਰੇ ਹੈਗੇ।
24 ਮਾਡਲ ਹੈ ਵੀਰੇ ਇਹ।
2024 ਮਾਡਲ, 5210, ਸਿਰਫ 3 ਘੰਟੇ ਚੱਲਿਆ ਹੋਇਆ ਦਰਸ਼ਕੋ।
ਹਾਂਜੀ, ਇਹ 3 ਘੰਟੇ ਚੱਲੇ ਆ। 24 ਮਾਡਲ ਹੈ ਵੀਰੇ।
2024 ਮਾਡਲ ਆ, 3 ਘੰਟੇ ਚੱਲਿਆ, ਦੇਖੋ ਕਾਗਜ਼ ਵੀ ਨਹੀਂ ਉਤਰੇ ਸੀਟ ਤੋਂ ਵੀ, ਬਿਲਕੁਲ ਨਵਾਂ ਪਿਆ।
ਹਾਂਜੀ ਹਾਂਜੀ,
ਇਹਦਾ ਤਾਂ ਬਿੱਲ ਆਪਾਂ ਅਗਲੇ ਦਿਨੋਂ ਹੀ ਕੱਟ ਕੇ ਦਵਾਂਗੇ, ਸਿੱਧੇ ਪਾਰਟੀ ਦੇ ਨਾਂ ਕੱਟ ਕੇ ਬਿੱਲ ਦਵਾਂਗੇ।
ਸਿੱਧੇ ਪਾਰਟੀ ਨਾਲ ਆਉਂਦੇ ਵੀਰੇ। ਹਾਂਜੀ,
ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ?
ਇਹਦੀ ਡਿਮਾਂਡ 10 ਲੱਖ ਦੀ ਹੈ ਵੀਰੇ, ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਵੀਰੇ,
ਚਲੋ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਦਾ ਮਾਨਤਾਨ ਜ਼ਰੂਰ ਕਰੀ ਵੀਰੇ Tractor ਨੂੰ, ਠੀਕ ਆ?
ਜ਼ਰੂਰ ਕਰਾਂਗੇ, ਜ਼ਰੂਰ ਜ਼ਰੂਰ ਜੀ, ਜ਼ਰੂਰ ਜੀ।
ਨਵਾਂ Tractor ਆ ਇਹ, ਤੇ ਤੇਰਾ ਜਲਦੀ ਵਿਕੇ ਆਪਾਂ ਕਹਿੰਦਾ Tractor.
ਹਾਂਜੀ ਹਾਂਜੀ, ਠੀਕ ਹੈ।
ਚਲੋ ਠੀਕ ਆ ਵੀਰੇ। ਹਾਂਜੀ ਦਰਸ਼ਕੋ, ਆਹ ਖੜਾ ਤੁਹਾਡੇ ਸਾਹਮਣੇ 969 FE, ਬਿਲਕੁਲ ਨਵਾਂ ਹੀ ਲੱਗਦਾ ਵੀਰੇ ਇਹ ਤਾਂ। ਕਿੰਨੇ ਮਾਡਲ ਆ ਇਹ?
ਹਾਂਜੀ ਵੀਰੇ, ਵੀਰੇ ਮਾਡਲ 23 ਹੈ, ਬਿੱਲ ਇਹਦਾ 24 ਦੇ ਕਟਾ ਕੇ ਦੇਵਾਂਗੇ ਸਿੱਧੇ ਪਾਰਟੀ ਦੇ ਨਾਮ ਦੇ।
ਅੱਛਾ, CRDI ਆ ਇਹ।
CRD ਆ। ਹਾਂਜੀ, ਜਿਹੜਾ ਨਵਾਂ ਮਾਡਲ ਆਇਆ ਉਹ ਆ ਵੀਰੇ।
ਆ ਦੇਖ ਲਓ ਦਰਸ਼ਕੋ, CRDI tractor ਤੁਸੀਂ ਆ ਦੇਖ ਸਕਦੇ ਹੋ, ਇੰਜਣ ਖੁੱਲਾ ਪਲੇਟਫਾਰਮ ਆ, 2023 ਮਾਡਲ ਆ, 24 ਦੇ ਬਿੱਲ ਕੱਟੇ ਜਾਣਗੇ ਬਾਈ ਕਹਿੰਦਾ ਸਿੱਧੇ।
ਹਾਂਜੀ, ਸਿੱਧੇ ਪਾਰਟੀ ਦੇ ਨਾਮ ਦੇ।
ਇਹ ਤਾਂ ਫਿਰ ਬੰਦਾ ਇੱਥੋਂ ਹੀ ਆਪਦਾ ਨਾਂ ਕਰਾ ਕੇ ਲੈ ਕੇ ਜਾਊਗਾ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਸਿੱਧੇ ਬਿੱਲ। ਹਾਂਜੀ
ਹਾਂ, ਤੇ ਇਹ ਆਪਾਂ ਕਿੱਥੇ ਤੱਕ ਦਵਾਂਗੇ ਵੀਰੇ?
ਵੀਰੇ, ਇਹਦੀ 9 ਲੱਖ ਦੀ ਡਿਮਾਂਡ ਆ ਜੀ।
9 ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਊਗਾ।
ਹਾਂਜੀ ਹਾਂਜੀ ਵੀਰੇ,
ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਮਾਣ ਤਾਣ
10,000 ਰੁਪਈਆ ਵੀਰੇ ਤੇਰੀ ਵੀਡੀਓ ਦੇਖ ਕੇ ਆਊਗਾ ਤਾਂ ਮਾਣ ਕੀਤਾ ਜਾਊਗਾ।
ਜਿਹੜਾ ਆਪਣੇ ਦਰਸ਼ਕੋ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਕੇ ਆਊਗਾ, ਵੀਰ ਕਹਿੰਦਾ 10,000 ਰੁਪਏ ਮਾਣ ਕਰਾਂਗੇ। ਕਰ ਦਿਓ ਕਰਾਂ ਦੱਬ ਕੇ ਸ਼ੇਅਰ, ਨਾਲੇ ਵੀਡੀਓ ਨੂੰ ਨਾਲੇ ਚੈਨਲ ਨੂੰ ਸਬਸਕ੍ਰਾਈਬ। ਤੇ ਆਹ ਦੇਖ ਲਓ, ਆਹ ਇੰਡੋ ਫਾਰਮ ਖੜਾ ਗਾ ਦਰਸ਼ਕੋ,
ਇੰਡੋ ਫਾਰਮ ਖੜਾ ਵੀਰੇ। ਹਾਂਜੀ, ਜਮਾ ਨਵਾਂ ਵੀਰੇ ਵੀ।
ਇਹ ਵੀ ਜਮਾਂ ਹੀ ਨਵਾਂ ਹੀ ਖੜਾ ਵੀਰੇ।
ਚਾਰ ਸਿਲੰਡਰ ਵਾਲਾ ਹੈ।
ਚਾਰ ਸਿਲੰਡਰ ਵਾਲਾ 3055 DI।
60 horse power ਦੇ।
60 ਹਾਰਸ ਪਾਵਰ ਦਾ।
ਹਾਂਜੀ।
ਤੇ ਦੇਖੋ, ਟਾਇਰ ਵੀ ਨਵੇਂ ਪਏ ਨੇ। ਕਿੰਨੇ ਮਾਡਲ ਆ ਵੀਰੇ ਇਹ?
21 ਮਾਡਲ ਆ ਵੀਰੇ।
ਦੇਖੋ ਦਰਸ਼ਕੋ, 2021 ਮਾਡਲ ਆ, ਬਿਲਕੁਲ ਨਵਾਂ Tractor ਪਿਆ। ਬੜੇ ਦਰਸ਼ਕ ਨੇ ਜਿਹੜੇ ਇੰਡੋ ਫਾਰਮ ਨੂੰ ਪਸੰਦ ਕਰਦੇ ਨੇ। ਤੇ ਇਹ ਆਪਾਂ ਕੀ ਮੰਗਦੇ ਆ ਵੀਰੇ?
ਇਹਦੀ 4,90,000 ਦੀ ਡਿਮਾਂਡ ਆ ਵੀਰੇ।
4,90,000 ਦੀ ਡਿਮਾਂਡ ਆ ਦਰਸ਼ਕੋ। ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਜ਼ਰੂਰ ਕਰਨਗੇ ਵੀਰੋ ਨੀ, ਜਿਹੜਾ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਆਪਾਂ ਪਹਿਲਾਂ ਵੀ ਬੋਲੇ ਆ, ਤੇ ਆਇਓ ਜ਼ਰੂਰ ਵੀਰ ਉਹਨਾਂ ਕੋਲ। ਹਾਂਜੀ ਦਰਸ਼ਕੋ, ਆਹ ਖੜਾ 3630 ਨਿਊ ਹਾਲੈਂਡ ਪਲੱਸ। ਦੇਖੋ ਤੁਸੀਂ, PB 10 ਲੁਧਿਆਣੇ ਦਾ ਨੰਬਰ ਆ ਤੇ ਵਧੀਆ ਟਾਇਰ ਨੇ ਇਹਦੇ, ਛਤਰੀ ਲੱਗੀ ਹੋਈ ਆ। ਇੰਜਣ ਗੇਅਰ ਦੇ ਤਾਂ ਹੁੰਦੇ ਹੀ ਓਕੇ ਨੇ, ਤੁਹਾਨੂੰ ਪਤਾ ਹੀ ਆ। ਦੇਖ ਲਓ, ਇਹ ਸਾਫ ਪਿਆ। ਤੇ ਲੱਕੀ ਵੀਰ, ਕਿੰਨੇ ਮਾਡਲ ਆ ਇਹ?
ਮਾਡਲ ਵੀਰੇ 2016 ਹੈ।
ਹਾਂ।
ਹਾਈ ਲੋ ਮੀਡੀਅਮ ਆ ਵੀਰੇ Tractor.
ਹਾਈ ਲੋ ਮੀਡੀਅਮ ਆ, ਪਾਵਰ ਸਟੀਅਰਿੰਗ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀਮਤ ਕੀ ਰੱਖੀ ਗਈ ਆ?
ਇਹਦਾ ਵੀਰੇ 4,80,000 ਦੀ ਡਿਮਾਂਡ ਆ।
ਦਰਸ਼ਕੋ, ਆ 3630 ਦੀ 4 ਲੱਖ ਦੀ, 4,80,000 ਦੀ ਡਿਮਾਂਡ ਆ। ਬਾਕੀ ਮੌਕੇ ਤੇ ਹੋ ਜਾਣਾ ਉੱਪਰ ਥੱਲੇ।
ਹਾਂਜੀ।
ਤੇ ਉਸ ਤੋਂ ਅੱਗੇ ਖੜਾ ਪੰਜਾਬੀ ਨਿਊ ਹਾਲੈਂਡ 4x4 plus, canopy ਨਾਲ ਦੀ ਲੱਗੀ ਹੋਈ ਆ।
4x4।
ਬਿਲਕੁਲ ਨਵਾਂ Tractor ਆ, ਸਾਫ, ਨਵੇਂ ਟਾਇਰ, ਇੰਜਣ ਗੇਅਰ ਦਾ ਓਕੇ, ਇੰਜਣ ਗੇਅਰ ਦਾ ਆਪ ਹੀ ਓਕੇ। ਦੇਖ ਲਓ, ਇਹਨਾਂ ਦੇ ਵੀ ਫੈਂਡਰ ਲੱਗੇ ਹੋਏ ਆ ਇਹਦੇ ਉੱਤੇ, ਮੂਹਰਲੇ ਟਾਇਰਾਂ ਤੇ ਨਿਊ ਹਾਲੈਂਡ ਦੇ। ਇਹ CRDI ਹੈ ਵੀਰੇ, ਵਿਦਆਊਟ CRDI ਆ?
ਵਿਦਆਊਟ CRD।
ਇਹ ਤਾਂ ਮਿਲਦੇ ਨਹੀਂ ਹੁਣ।
ਨਹੀਂ ਵੀਰੇ, ਮਿਲਦਾ ਨਹੀਂ ਇਹ।
ਸਹੀ ਗੱਲ ਆ, ਬਹੁਤ ਔਖੇ Tractor ਮਿਲਦੇ ਨੇ। ਤੁਹਾਡੇ ਕੋਲ ਹੀ ਖੜੇ ਨੇ ਦੋ ਦੋ ਤਿੰਨ Tractor. ਤੇ ਜੇ ਆਪਾਂ ਗੱਲ ਕਰੀਏ, ਇਹ ਕਿੰਨੇ ਮਾਡਲ ਆ?
ਇਹ ਵੀਰੇ ਮਾਡਲ 2021 ਆ।
2021 ਮਾਡਲ ਆ।
ਹਾਂਜੀ।
ਤੇ ਇਹ ਆਪਣੀ ਡਿਮਾਂਡ ਕਿੰਨੇ ਦੀ ਆ ਆਪਣੀ?
11,80,000 ਦੀ ਆ।
11,80,000 ਦੀ ਡਿਮਾਂਡ ਆ ਦਰਸ਼ਕੋ ਇਹਦੀ, 56 20 ਦੀ ਆ। ਦੇਖੋ ਖੜਾ ਨਿਊ ਹਾਲੈਂਡ, ਬਿਲਕੁਲ ਨਵਾਂ Tractor ਆ, ਚਾਰੇ ਟਾਇਰ ਨਵੇਂ। ਮੈਂ ਕਹਿੰਦਾ ਤਾਂ ਚੱਲਿਆ ਵੀ 4-500 ਘੰਟੇ ਹੀ ਹੋਣਾ ਸਾਰਾ। ਤੇ 700 ਘੰਟੇ ਚੱਲਿਆ, 700 ਘੰਟਾ ਕਿਹੜਾ ਬਾਹਲਾ।
700 ਘੰਟਾ।
ਕਿੰਨੇ ਦੀ ਡਿਮਾਂਡ ਦੱਸਿਆ ਜੀ?
1180 ਦੀ।
1180 ਦੀ ਡਿਮਾਂਡ ਆ। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਨੂੰ 10,000 ਦਾ ਡਿਸਕਾਊਂਟ ਦਊ ਵੀਰ ਕਹਿੰਦਾ।
10,000 ਰੁਪਈਆ।
ਦੇਖ ਲਓ, 10,000 ਦਾ ਡਿਸਕਾਊਂਟ ਥੋੜਾ ਨਹੀਂ ਹੁੰਦਾ। ਅੱਗੇ ਫੇਰ 4 ਮਿੰਟ ਖੜਾ ਮਹਿੰਦਰਾ 605 DI MS Arjun Novo. ਦੇਖੋ, ਚਾਰੇ ਟਾਇਰ ਇਹਦੇ ਵੀ ਨਵੇਂ ਨੇ, ਬੰਪਰ ਲੱਗਿਆ ਹੋਇਆ, ਛਤਰੀ ਲੱਗੀ ਹੋਈ ਆ, ਖੁੱਲਾ ਪਲੇਟਫਾਰਮ ਆ। ਇੰਜਣ ਗੇਅਰ ਦਾ ਤਾਂ ਔਖਾ ਹੀ ਹੁੰਦਾ, ਹੁਣ ਬਾਰ-ਬਾਰ ਕੀ ਬੋਲੀ ਜਾਣਾ ਉਹੀ ਚੀਜ਼। PB 9 9 10, ਇਹ ਕਿੱਥੇ ਦਾ ਵੀਰੇ ਨੰਬਰ?
PV 91 ਵੀਰੇ।
ਕਰ ਹਾਂ, 91 ਆ। ਹਾਂ, ਮੈਨੂੰ ਭੁਲੇਖਾ ਪੈਣ ਲੱਗ ਗਿਆ, ਆਥਣ ਹੋ ਗਿਆ। ਸਹੀ ਗੱਲ ਆ। ਤੇ ਇਹ ਕਿੰਨੇ ਮਾਡਲ ਲੱਕੀ ਵੀਰ?
ਇਹ ਵੀਰੇ 2021 ਮਾਡਲ ਆ, ਨਿਕਲਿਆ 2022 ਚ ਆ।
ਨਿਕਲਿਆ 2022 ਚ ਆ, ਹੈ 21 ਮਾਡਲ ਆ।
ਹਾਂਜੀ। ਹਾਂਜੀ।
ਠੀਕ ਆ ਦਰਸ਼ਕੋ, ਆ ਦੇਖ ਲਓ ਤੁਸੀਂ। ਇਹਦੀ ਕੀ ਡਿਮਾਂਡ ਕਿੰਨੇ ਦੀ ਆ ਆਪਣੀ?
ਇਹਦੀ ਵੀਰੇ ਡਿਮਾਂਡ ਹੈਗੀ ਆ 7.25 ਲੱਖ ਦੀ।
7.25 ਲੱਖ ਦੀ, ਠੀਕ ਆ, 7.25 ਲੱਖ ਦੀ ਡਿਮਾਂਡ ਆ ਦਰਸ਼ਕੋ। ਤੇ ਉਸ ਤੋਂ ਅੱਗੇ ਖੜਾ 36 ਦੀ New Holland super canopy ਲੱਗੀ ਹੋਈ ਆ, ਹਾਈ ਲੋ ਮੀਡੀਅਮ ਆ।
Super high low medium, high low medium ਆ। ਹਾਂਜੀ।
ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਵਧੀਆ।
ਚੌਕੜਾ ਨਵਾਂ ਵੀਰੇ, ਉਹ ਸੁਣ ਲਓ, ਚੌਕੜਾ ਨਵਾਂ ਵੀਰੇ।
ਹਾਂ, ਨਵਾਂ ਚੌਕੜਾ ਦੇਖ ਲਾ ਬਾਈ ਕਹਿੰਦਾ, ਸਾਰੇ ਹੀ ਨਵੇਂ ਲੱਗੇ ਹੋਏ ਨੇ, ਦੋਨੇ ਪਾਸਿਓਂ ਦੇਖ ਲਓ ਇੰਜਣ।
ਹਾਂਜੀ ਵੀਰ ਜੀ, ਵਧੀਆ ਜੀ ਵਧੀਆ।
ਤੇ ਕਿੰਨੇ ਦਾ ਵੀਰੇ ਇਹ ਤੇ ਕਿੰਨੇ ਮਾਡਲ ਆ?
ਇਹ ਮਾਡਲ ਹੈਗਾ ਵੀਰੇ 2013, ਨਿਕਲਿਆ 14 ਜੋ ਹੋਇਆ, ਹਾਈ ਲੋ ਮੀਡੀਅਮ ਆ।
ਠੀਕ ਆ।
ਹਾਂਜੀ।
ਤੇ ਆਪਾਂ ਦੇਣਾ ਕਿੰਨੇ ਦਾ ਇਹ?
ਇਹ 4,85,000 ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਖੁੱਲਾ ਕਰ ਦਾਂਗੇ।
ਠੀਕ ਆ ਵੀਰੇ, ਦੇਖ ਲਓ ਦਰਸ਼ਕੋ, ਮਾਨਦਾਨ ਖੁੱਲਾ ਹੋ ਜਾਊਗਾ, ਬਾਕੀ ਮੌਕੇ ਦੀ ਚੌਕਾ ਲੱਗਦਾ ਹੁੰਦਾ।
ਹਾਂਜੀ।
ਤੇ ਆਪਣਾ ਇੱਧਰ ਖੜਾ ਮੈਸੀ 9000, ਛਤਰੀ ਲੱਗੀ ਹੋਈ ਆ, ਖੁੱਲਾ ਪਲੇਟਫਾਰਮ ਆ, ਸਾਈਡ ਤੇ ਗੇਅਰ ਨੇ।
9000 ਮੈਸੀ। ਹਾਂਜੀ।
ਤੇ ਕਿੰਨਾ ਮਾਡਲ ਆ ਵੀਰੇ ਇਹ?
ਇਹ 2014 ਮਾਡਲ ਵੀਰੇ।
2014 ਮਾਡਲ ਆ, ਟਾਇਰ ਇਹਦੇ ਵੀ ਨਵੇਂ ਨੇ ਚਾਰੇ ਤੇ ਇੰਜਣ ਸਾਫ ਆ।
ਨਹੀਂ, ਮਗਰਲੇ ਅੱਧੇ, ਮੂਹਰਲੇ ਨਵੇਂ ਨੇ ਵੀਰੇ।
ਹੈ?
ਮੂਹਰਲੇ ਨਵੇਂ, ਮਗਰਲੇ ਅੱਧੇ।
ਹਾਂ, ਮਗਰਲੇ ਅੱਧੇ ਨੇ, ਹਾਂ ਹਾਂ, ਮੂਹਰਲੇ ਨਵੇਂ ਨੇ।
ਹਾਂ। ਹਾਂਜੀ।
ਤੇ ਬਿਲਕੁਲ ਸਾਫ ਦੇਖੋ ਇੰਜਣ ਪਿਆ, ਇੰਜਣ ਗੇਅਰ ਤਾਂ ਸਾਰੇ ਹੀ ਓਕੇ ਹੁੰਦੇ ਨੇ Tractor ਇਹਨਾਂ ਦੇ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹ ਦੇ ਦਾਂਗੇ ਵੀਰੇ ਆਪਾਂ 3.5 ਲੱਖ ਦਾ।
3.5 ਲੱਖ ਦਾ।
ਹਾਂਜੀ ਵੀਰੇ।
ਦਰਸ਼ਕੋ 3.5 ਲੱਖ ਦਾ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਤੇ ਬਾਕੀ ਇੱਧਰ ਆ ਖੜਾ ਆਪਣੇ ਮਹਿੰਦਰਾ ਨੋਵੋ, ਟੈਂਗਲਿੰਗ ਲੱਗੀ ਹੋਈ ਆ ਨਾਲ ਉੱਤੇ, ਆਹ ਦੇਖੋ ਉਹ ਵੀ ਵੱਡੀ ਟੈਂਗਲਿੰਗ ਨਹੀਂ, ਬੂ ਬੂ ਡੱਗੋ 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 ਲੱਗੀ ਹੋਈ ਆ ਇਹਦੇ ਉੱਤੇ ਤਾਂ ਵੱਡੀ ਵਧੀਆ।
ਹਾਂਜੀ। ਨੋਵੋ ਟੈਂਗਲਿੰਗ ਸੋਰੀ ਵੀਰੇ।
ਦੇਖੋ ਸੰਗਲੀ ਵਾਲਾ ਬੰਪਰ ਲੱਗਿਆ ਹੋਇਆ, ਸੋਹੀ ਸਰਪੰਚ। ਦੇਖੋ 2015 ਮਾਡਲ ਆ, ਵਧੀਆ ਟਾਇਰ ਲੱਗੇ ਹੋਏ ਨੇ, ਜੈਂਕੀ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਲਵਾਉਂਦੇ ਨੇ।
15 ਮਾਡਲ ਆ। 15 ਮਾਡਲ। ਹਾਂਜੀ ਵੀਰੇ। ਛਤਰੀ ਵੀ ਕਨੋਪੀ ਲੱਗੀ ਹੋਈ ਆ। ਹਾਂਜੀ ਵੀਰੇ।
ਹਾਂ ਦੇਖੋ ਕਨੋਪੀ ਵੀ ਕਿਆ ਘੈਂਟ ਲੱਗੀ ਹੋਈ ਆ, ਖੁੱਲਾ ਪਲੇਟਫਾਰਮ ਤੇ 2015 ਮਾਡਲ ਆ ਦਰਸ਼ਕੋ ਇਹ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਹਾਈ ਲੋ ਮੀਡੀਅਮ ਆ ਵੀਰੇ, ਨੋਵੋ ਆ, ਸਿਸਟਮ ਨਾਲ ਇੱਕ ਨਹੀਂ ਸਾਰਾ ਕੁਝ।
ਹਾਂ ਹਾਂ, ਅੱਛਾ
ਇਹਦੀ 5.25 ਦੀ ਡਿਮਾਂਡ ਆ, ਬਾਕੀ ਕਰ ਦਾਂਗੇ ਮੌਕੇ ਤੇ ਮਾਣ ਵੀਰੇ।
ਠੀਕ ਆ ਦਰਸ਼ਕੋ, 5.25 ਦੀ ਡਿਮਾਂਡ ਆ।
ਹਾਂਜੀ।
ਦੇਖੋ ਪੂਰਾ ਸਜਾਇਆ ਹੋਇਆ Tractor ਆ, ਬਾਕੀ ਮੌਕੇ ਤੇ ਹੋ ਜਾਊਗਾ। ਆਇਓ ਜਰੂਰ ਵੀਰ ਉਹਨਾਂ ਕੋਲ ਤੁਸੀਂ ਗੇੜਾ ਮਾਰਿਓ। ਤੇ ਹੋਰ ਕਿਹੜਾ ਇੱਧਰ ਖੜੇ ਨੇ ਵੀਰੇ ਆਪਣੇ? ਤੇ ਹੋਰ ਵੀਰੇ ਇੱਧਰ ਖੜੇ ਨੇ ਆਪਣੇ ਆ ਮਹਿੰਦਰਾ ਖੜਾ ਅਰਜਨ 605 DI 2011 model.
ਹਾਂਜੀ ਵੀਰੇ। ਅਰਜਨ 2011। ਹਾਂਜੀ।
ਦੇਖ ਸਕਦੇ ਹੋ ਤੁਸੀਂ, ਟਾਇਰ ਇਹਦੇ ਵੀ ਵਧੀਆ ਨੇ ਤੇ ਵਧੀਆ ਇੰਜਣ ਦੀ ਹਾਲਤ ਹੈ, ਇੰਜਣ ਗੇਅਰ ਦਾ ਓਕੇ ਆ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਕਰਦੇ ਆ ਵੀਰੇ?
3,70,000।
3,70,000।
ਹਾਂਜੀ।
ਤੇ ਉਧਰ ਖੜਾ ਸਵਰਾਜ 960 FE 5 star centre gear ਵਾਲਾ, ਕਨੋਪੀ ਲੱਗੀ ਹੋਈ ਆ ਨਾਲ ਦੀ, ਉਹ ਟੈਂਗ ਲੈਂਗ ਇਹਦੇ ਵੀ ਲੱਗੀ ਹੋਈ ਆ ਨਾਲ ਦੀ, ਐਨ ਮਾੜੀ ਜਿਹੀ ਸੈੱਟ ਕਰਨ ਵਾਲੀ ਆ, ਕਰ ਦਾਂਗੇ ਕੋਈ ਨਾ, ਉਹ ਵੀ ਉਹ ਕਰਕੇ ਤੋਰਾਂਗੇ ਆਪਾਂ ਤੁਹਾਨੂੰ ਇੱਥੋਂ। ਟਾਇਰ ਇਹਦੇ ਹੈਗੇ ਨੇ 40 ਕੁ ਪੈਸੇ ਹੈਗੇ ਨੇ ਇਹਦੇ ਟਾਇਰ। ਤੇ ਇਹ ਕਿੰਨੇ ਮਾਡਲ ਆ ਵੀਰੇ?
16 ਮਾਡਲ ਆ ਵੀਰੇ।
2016 ਮਾਡਲ ਆ ਦਰਸ਼ਕੋ, ਤੇ ਵਧੀਆ ਸਦਰੀ ਤੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ। ਇੰਜਨ ਗੇਅਰ ਦਾ ਓਕੇ ਆ Tractor, ਸੈਂਟਰ ਗੇਅਰ ਆ। ਤੇ ਕਿੰਨਾ ਆਪਣਾ ਦਵਾਂਗੇ ਦਾ?
ਇਹ ਦੇ ਦਾਂਗੇ ਵੀਰੇ 4.5 ਲੱਖ ਦਾ ਜੀ।
4.5 ਲੱਖ ਦਾ?
4.5 ਦਾ ਹੀ ਦੇ ਦਾਂਗੇ।
4.5 ਦਾ ਹੀ ਦੇ ਦਾਂਗੇ ਵੀਰ ਕਹਿੰਦਾ।
ਹਾਂਜੀ।
ਜਿਹੜਾ ਆਊਗਾ ਵੀਡੀਓ ਦੇਖ ਕੇ।
ਆਇਆ ਵੀਰੇ ਫਿਰ।
ਆਜੋ ਆਜੋ ਕਰਾਂ। ਆਓ ਖੜੇ ਨੇ ਜੌਂਡੀਅਰ, ਆਹ ਦੇਖੋ ਤੁਸੀਂ, ਹਰੇ ਹਰੇ ਸਾਰੀ ਗ੍ਰੀਨ ਕਲਰ ਦੇ। ਆਹ ਹੈਗਾ 5405 ਹੈ ਵੀਰੇ?
ਹਾਂਜੀ ਵੀਰੇ।
ਇਹ ਕਿੰਨੇ ਮਾਡਲ ਆ?
2020 ਮਾਡਲ ਵੀਰੇ।
2020 ਮਾਡਲ ਆ ਦਰਸ਼ਕੋ, ਦੇਖ ਲਓ ਬਿਲਕੁਲ ਨਵਾਂ ਪਿਆ। ਟਾਇਰ ਵੀ ਵਧੀਆ ਪਏ ਨੇ, ਕਨੋਪੀ ਨਾਲ ਦੀ ਲੱਗੀ ਹੋਈ ਹੈ।
ਵੇਟ ਵੀ ਲੱਗੇ ਹੋਏ ਨੇ।
ਹਾਂ, ਆਹ ਦੇਖੋ ਵੇਟ ਵੀ ਲੱਗੇ ਹੋਏ ਨੇ।
ਹਾਂਜੀ।
ਵੀਰ ਕਹਿੰਦਾ। ਤੇ ਆਹ ਦੇਖੋ ਟਾਇਰਾਂ ਦੇ ਮਗਰਲੇ ਵੇਟ ਵੀ ਲੱਗੇ ਹੋਏ ਨੇ। 2020 ਮਾਡਲ ਆ, ਗੇਅਰ ਪ੍ਰੋ।
ਹਾਂਜੀ।
ਤੇ ਇਹ ਆਪਾਂ ਕਿੰਨੇ ਦਾ ਦੇ ਦਾਂਗੇ ਵੀਰੇ?
ਇਹਦੀ 8 ਲੱਖ ਦੀ ਡਿਮਾਂਡ ਆ ਵੀਰੇ।
8 ਲੱਖ ਦੀ ਡਿਮਾਂਡ ਆ ਦਰਸ਼ਕੋ ਇਹਦੀ।
ਹਾਂਜੀ।
ਬਾਕੀ ਮੌਕੇ ਦੇ ਉੱਪਰ ਥੱਲੇ ਹੋ ਜਾਊਗਾ।
ਹਾਂਜੀ।
ਉਦੋਂ ਅੱਗੇ ਹੈਗਾ ਜੌਂਡੀਅਰ 5050 ਡੀ।
ਹਾਂਜੀ।
ਆਹ ਦੇਖੋ ਖੜਾ ਤੁਸੀਂ, ਸਾਰੀ ਹਰੇ ਰੰਗ ਦੇ ਛਤਰੀ ਲੱਗੀ ਹੋਈ ਹੈ ਨਾਲ ਦੀ। ਇਹਦੇ ਟਾਇਰ ਹੈਗੇ ਨੇ ਦਰਸ਼ਕੋ 40 ਕੁ ਪੈਸੇ, ਐਵੇਂ ਆਪਾਂ ਤੁਹਾਨੂੰ ਝੂਠ ਨਹੀਂ ਬੋਲਦੇ ਹੁੰਦੇ। ਤੇ ਇੰਜਣ ਗੇਅਰ ਦਾ ਓਕੇ ਆ Tractor ਇਹ, ਥੋੜੀ ਜਿਹੀ ਗਰਦ ਪਈ ਹੋਈ ਹੈ ਇੱਥੇ ਸਾਫ਼ ਕਰਨ ਵਾਲਾ, ਤਾਂ ਤੁਹਾਨੂੰ ਇਦਾਂ ਦਾ ਲੱਗਦਾ। ਤੇ ਕਿੰਨੇ ਮਾਡਲ ਆ ਲੱਕੀ ਵੀਰੇ ਇਹ?
2012 ਵੀਰੇ।
2012 ਮਾਡਲ ਆ। ਤੇ ਆਪਾਂ ਕਿੰਨੇ ਦਾ ਦੇ ਦਾਂਗੇ ਇਹ?
3,70,000 ਦਾ ਦੇ ਦਾਂਗੇ ਵੀਰੇ।
3,70,000 ਦਾ।
ਹਾਂਜੀ।
ਦਰਸ਼ਕੋ ਦੇਖ ਲਓ ਤੁਸੀਂ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਕੇ ਕਰੋ ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰਨਾ। ਧੰਨਵਾਦ।